ਅਸਲ ਦੇ ਵਿੱਚ ਨਾ ਸੱਜਣੋ, ਮੈਨੂੰ ਨਾ ਕਿਸੇ ਦਿਨ ਕਿਸੇ ਬੰਦੇ ਦਾ ਫੋਨ ਆਇਆ ਸੀਗਾ ਤੇ ਉਹਨੇ ਨਾ ਕਿਸੇ ਪਿੰਡ ਪਤਾ ਨਹੀਂ ਕੋਈ ਚੀਜ਼ ਬਣਾਈ ਆ, ਬਸ ਅਸੀਂ ਉਹ ਦੇਖਣ ਚੱਲੇ ਆ।
ਸਾਰੇ।
ਕਹਿੰਦੇ ਪਤਾ ਨਹੀਂ ਕਿਵੇਂ ਜਵਾਕ ਉਹ ਤੇ ਬਹੁਤ ਇੰਜੋਏ ਕਰਦੇ ਆ। ਹੁਣ ਉਹ ਕਿਹੜੇ ਪਿੰਡ ਬਣੀ ਆ, ਕਿਵੇਂ ਬਣੀ ਆ ਤੇ ਕੀ ਬਣੀ ਆ ਤੇ ਕਿੱਥੇ ਬਣੀ ਆ, ਉਹ ਸਾਰਾ ਕੁਝ ਦੇਖਣ ਚੱਲੇ ਆ। ਜਵਾਕ ਜੱਲਾ ਮੈਂ ਲੱਦ ਲਿਆ ਨਾਲ, ਇਹਨੂੰ ਤਾਂ ਮੈਂ ਜਵਾਕਾਂ 'ਚ ਨਹੀਂ ਗਿਣਦਾ, ਨਾ ਮੈਂ ਇਹਨੂੰ ਗਿਣਦਾ, ਇਹਨੂੰ ਵੀ ਨਹੀਂ ਗਿਣਦਾ।
ਉਹ ਦੋ ਬੱਚੇ ਲੈ ਲਏ ਸੀ।
ਉਹ ਪਿੱਛੇ ਇੱਕ ਨਿੱਕਾ ਜਿਹਾ ਲੇਕਿਨ ਲਿਟਲ ਬੁਆਏ ਬੈਠਾ, ਲਿਟਲ ਬੁਆਏ ਵਾਂਗੂ ਨਾਮ ਚੱਲਦਾ ਬਾ, ਉਹਦਾ ਨਾ ਰਿਵਿਊ ਚੱਲਣਾ ਆ।
ਉਹਦਾ ਰਿਵਿਊ ਦਵਾਵਾਂਗੇ।
ਬਾਕੀ ਦੇ ਸਾਰੇ ਪਤਾ ਨਹੀਂ ਉਹ ਖਾਣ ਵਾਲੀ ਚੀਜ਼ ਆ, ਪਤਾ ਨਹੀਂ ਪਹਿਨਣ ਵਾਲੀ ਆ, ਪਤਾ ਨਹੀਂ ਪਾਉਣ ਵਾਲੀ ਆ, ਪਤਾ ਨਹੀਂ ਖੇਡਣ ਵਾਲੀ ਆ ਤੇ ਪਤਾ ਨਹੀਂ ਗਵਾਉਣ ਵਾਲੀ ਆ। ਹੁਣ ਜਾ ਕੇ ਹੀ ਪਤਾ ਲੱਗੂਗਾ। ਆਪਾਂ ਫੋਨ ਨੰਬਰ ਵੀ ਬੰਦੇ ਦਾ ਭਾਲਣਾ ਯਾਰ, ਜਿਹੜੇ ਨੰਬਰ ਤੋਂ ਫੋਨ ਆਇਆ ਸੀ ਆਪਾਂ ਨੂੰ।
ਲੋਕੇਸ਼ਨ ਲਾਓ।
ਲੋਕੇਸ਼ਨ ਪਹਿਲਾਂ ਮੰਗਾਉਂਦੇ ਆ, ਫਿਰ ਲਾਉਂਦੇ ਆ, ਫੋਨ ਕਰਦੇ ਆ ਬੰਦੇ ਨੂੰ। ਪਤਾ ਨਹੀਂ ਕਿਹੜੇ ਪਿੰਡ ਖਮੀ, ਕਿਹੜੇ ਬੰਦੇ ਨੇ ਖਮੀ ਕੀ ਬਣਾਇਆ। ਆਜੋ ਚੱਲਦੇ ਆ ਦੇਖਣ। ਲੈ ਵੀ ਸੱਜਣੋ, ਆ ਗਏ, ਆ ਗਏ, ਉਤਰੋ। ਆ ਬਣਿਆ ਬਈ ਪ੍ਰੀਤ, ਆਹ ਜਗਾੜ ਆ ਕੰਗਾਰੂ ਫਨ ਜੁਆਨ। ਮੈਂ ਵੀ ਆਹ ਸਿਸਟਮ ਆ, ਮੰਨ ਲਓ ਮੈਨੂੰ ਸ਼ੱਕ ਪੈਂਦੀ ਵੀ ਇਹਦੇ ਕੰਮ ਦਾ। ਚਲੋ ਆਜੋ, ਆਜੋ, ਅੰਦਰ ਵੜੋ, ਅੰਦਰ ਵੜੋ, ਅੰਦਰ ਅੰਦਰ ਵੜ। ਇਹ ਤਾਂ ਤੇਰੇ ਕੰਮ ਦੀ ਚੀਜ਼ ਆ ਗਈ ਓਏ, ਤੇਰਾ ਤਾਂ ਸੰਡੇ ਬਣ ਗਿਆ। ਆ ਲਓ ਜੀ, ਆ ਲੈ ਬਈ, ਆ ਬੰਦਾ ਹੈ ਜਿਹਨੇ ਬਣਾਇਆ, NRI ਸੱਜਣਾ।
ਮੈਂ ਕਹਿੰਦਾ ਕੋਇਨ।
ਬਾਈ ਜੀ ਬਾਹਰੋਂ ਆਏ ਤੁਸੀਂ?
ਹਾਂਜੀ, ਬਾਹਰੋਂ ਆਏ ਜੀ।
ਆਹ ਦੇਖੋ, ਆਹ ਯਾਰ ਬੜਾ ਵਧੀਆ ਬਣਾਇਆ ਬਾਈ। ਜੇ ਕਿਸੇ ਹੋਰ ਨੇ ਬਣਾਉਣਾ ਹੋਵੇ ਰਾਏ ਦੇ ਦੋਗੇ ਤੁਸੀਂ?
ਬਿਲਕੁਲ ਜੀ, ਰਾਏ ਵੀ ਦਿਆਂਗੇ ਉਹਨਾਂ ਨੂੰ, ਇਦਾਂ ਦਾ ਇਹਨੇ ਬਿਨ ਬਣਾ ਕੇ ਵੀ ਦਿਆਂਗੇ ਅਸੀਂ, ਫਰੈਂਚਾਈਜ਼ੀ ਅਵੇਲੇਬਲ ਆ ਜੀ।
ਅੱਛਾ, ਮਤਲਬ ਜੇ ਕੋਈ ਬੰਦਾ ਕਰਨਾ ਚਾਹੁੰਦਾ ਤਾਂ ਤੁਸੀਂ ਫਰੈਂਚਾਈਜ਼ੀ ਦੇ ਦੋਗੇ?
ਭਾਜੀ ਆਪਾਂ ਨੂੰ ਖੁਸ਼ੀ ਹੋਊਗੀ ਕੋਈ ਵੀਰ ਇੱਥੇ ਆ ਕੇ ਕੰਮ ਕਰਨਾ ਚਾਹੁੰਦਾ, ਕੋਈ ਸਾਨੂੰ ਬੜਾ ਔਕੜਾਂ ਦਾ ਸਾਹਮਣਾ ਕਰਨਾ ਪਿਆ ਕਿ ਕੰਮ ਕਿਹੜਾ ਖੋਲੀਏ, ਕਿਹੜਾ ਕਰੀਏ। ਬਾਕੀ ਜਾਣਕਾਰੀ ਮਿਲਦੀ ਵੀ ਸੀ ਪਰ ਕਈ ਵਾਰੀ ਕੋਈ ਦੱਸਦਾ ਵੀ ਨਹੀਂ ਸੀ ਚੰਗੀ ਤਰ੍ਹਾਂ। ਪਰ ਅਸੀਂ ਇਹ ਕੰਮ ਨੂੰ ਸੌਖਾ ਹੀ ਇਹ ਕਰਤਾ ਵੀ ਫਰੈਂਚਾਈਜ਼ੀ ਵੀ ਦਿਆਂਗੇ, ਜੋ ਤੁਸੀਂ ਦੇਖ ਰਹੇ ਆ ਇਨ ਬਿਨ ਸਾਰਾ ਸੈਟਅਪ ਉਹਨਾਂ ਨੂੰ ਕਰਕੇ ਦਿਆਂਗੇ, ਜ਼ੀਰੋ ਤੋਂ ਸ਼ੁਰੂ ਕਰਕੇ।
ਸਹੀ ਗੱਲ। ਪੈਸੇ ਕਿਵੇਂ ਬਣਦੇ ਆ ਬਾਈ ਇਹ 'ਚ, ਇਹ ਕੰਮ 'ਚ ਪੈਸੇ ਕਿਵੇਂ ਬਣਦੇ? ਮਾੜਾ ਜਿਹਾ ਪੈਸੇ ਬਣਾਉਣੇ ਸਿਖਾ।
ਪੈਸੇ ਤੇ ਇਹਦੇ ਵਿੱਚ ਦੇਖੋ ਜੀ ਬਣਨੇ ਆ।
ਇਹਦੇ ਨਾਲ ਕਰਨੇ ਲੋਕਾਂ ਨੇ ਗੋਲ ਆ, ਇਹ 'ਚੋਂ ਪੈਸੇ ਕਿਵੇਂ ਬਣ ਜਾਣਗੇ?
ਇਹਦੇ ਵਿੱਚ ਅਸੀਂ ਉਹਨਾਂ ਨੇ ਸਾਨੂੰ ਪੈਸੇ ਦੇ ਕੇ ਜਿਹੜਾ ਗਾਂਧੀ ਵਾਲਾ ਨੋਟ ਨਗਦ ਨਰਾਇਣ ਦੇ ਕੇ ਅਸੀਂ ਉਹਨੂੰ ਆਪਣਾ ਸਿੱਕਾ ਦੇ ਦੇਣਾ ਵਾ।
ਹਾਂ ਹਾਂ, ਤੁਸੀਂ ਉਹਨੂੰ ਆਪਣਾ ਸਿੱਕਾ ਦੇ ਦੇਣਾ,
ਉਹ ਚੱਲਣਾ ਸਾਡੇ ਵਾਲਾ ਹੀ ਚੱਲਣਾ ਇੱਥੇ, ਇੱਥੇ ਚੱਲਣਾ।
ਇੱਥੇ ਤੇਰਾ ਸਿੱਕਾ ਚੱਲਣਾ।
ਤੇ ਉਹ ਫਿਰ ਜਿਹੜਾ ਵੀਰ ਕੋਈ ਖੋਲੂਗਾ, ਉੱਥੇ ਉਹਦੇ ਵਾਲਾ ਸਿੱਕਾ ਚੱਲਣਾ। ਉਹ ਮਰਜ਼ੀ ਤੁਹਾਡੀ ਕੀ ਲਿਖਾਉਣਾ ਸਿੱਕੇ ਤੇ।
ਹਾਂ, ਮਤਲਬ ਕਹਿਣ ਤੋਂ ਭਾਵ ਵੀ ਇੱਥੇ ਤੁਸੀਂ ਦੋ ਕੰਮ ਸਿੱਖ ਸਕਦੇ ਆ ਵੀ ਜੇ ਤਾਂ ਤੁਹਾਡੇ ਵਾਲਾ ਸਿੱਕਾ ਚਲਾਉਣਾ, ਮਤਲਬ ਜਵਾਕ ਖੜਾਉਣੇ ਆ, ਤਾਂ ਤੁਸੀਂ ਜਵਾਕ ਖੜਾਓ।
ਬਿਲਕੁਲ। ਹਾਂਜੀ।
ਜੇ ਆਪਦਾ ਸਿੱਕਾ ਚਲਾਉਣਾ ਤਾਂ ਬਾਈ ਨਾਲ ਤਾਂ ਸੰਪਰਕ ਕਰ ਲਓ, ਫਿਰ ਬਾਈ ਤੁਹਾਡਾ ਸਿੱਕਾ ਚੱਲਣ ਲਾ ਦੂਗਾ। ਕੋਈ NRI ਬੰਦਾ ਹੁੰਦਾ, ਕਹਿੰਦਾ ਪਿੰਡ ਮੁੜਨਾ ਯਾਰ, ਸਿਸਟਮ ਖੋਲਣਾ ਹਨਾ ਬਾਈ।
ਹਾਂਜੀ ਜੀ, ਬਿਲਕੁਲ ਬਿਲਕੁਲ ਭਾਜੀ, ਓਪਰਚੁਨਿਟੀ ਪੰਜਾਬ ਦੇ ਵਿੱਚ ਬਹੁਤ ਆ, ਮੈਦਾਨ ਖਾਲੀ ਆ। ਇਹ ਵੈਕਿਊਮ, ਜਿੱਦਾਂ ਵੈਕਿਊਮ ਬਣਿਆ ਨਾ, ਇਹਨੂੰ ਕੈਪਚਰ ਕਰਨ ਦੀ ਲੋੜ ਹੈ ਮਾਰਕੀਟ ਨੂੰ।
ਜਵਾਕਾਂ, ਲੋਕਾਂ ਦੇ ਜਵਾਕ ਖੁੱਡਿਆਂ 'ਚ ਤੜੇ ਫਿਰਦੇ ਆ।
ਬਿਲਕੁਲ ਜੀ।
ਇਹ ਆ ਤਾਂ ਹੈਗੇ ਆ ਭੋਗਪੁਰ ਬਾਈ, ਹਨਾ?
ਜੀ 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 ਜੀ।
ਭੋਗਪੁਰ ਹੈਗਾ ਨਾ ਸੱਜਣੋ ਸ਼ਹਿਰ। ਜੇ ਮੈਂ ਤੋਂ ਜਾਣਕਾਰੀ ਦੇ ਦਿਆਂ ਤਾਂ ਭੋਗਪੁਰ ਸ਼ਹਿਰ ਹੈਗਾ ਜਲੰਧਰ ਤੋਂ ਪਠਾਨਕੋਟ ਨੂੰ ਜਦੋਂ ਜਾਂਦੇ ਆ।
ਮੇਨ ਜਿਹੜਾ ਆਪਣਾ GT road ਆ, ਜਲੰਧਰ ਤੋਂ ਪਠਾਨਕੋਟ ਜਾਂਦੇ ਆ, ਉਹਦੇ ਵਿੱਚ ਇੱਕ ਛੋਟਾ ਜਿਹਾ ਕਸਬਾ ਜੀ ਇਹ।
ਤੇ ਤੁਹਾਡੇ ਦੋ ਥਾਵਾਂ ਤੇ ਆ, ਇੱਕ ਤਿੰਨ ਥਾਵਾਂ ਤੇ ਆ?
ਜੀ ਜੀ ਜੀ, ਨਹੀਂ, ਤਿੰਨ ਥਾਵਾਂ ਦਾ ਜੀ, ਦੂਜਾ ਸਾਡਾ ਟਾਂਡਾ ਵਿੱਚ ਆ ਜੀ।
ਤੇ ਇਹਦੇ ਨਾਲ ਪੈਸੇ ਕਿਵੇਂ ਬਣਨਗੇ? ਇਹਦੇ ਨਾਲ, ਇਹਦੇ 'ਚ ਵੀ ਸਿੱਕਾ ਪਊਗਾ?
ਇਹਦੇ ਵਿੱਚ ਪੈਸੇ ਬਣਨੇ ਆ ਭਾਜੀ, ਬੱਚਿਆਂ ਨੂੰ ਮਤਲਬ ਗਿਫਟ ਵੀ ਦੇਣਾ ਵਾ, ਉਹਨਾਂ ਨੇ ਪਲੇ ਕਰਨਾ ਭਾਜੀ। ਇਹਦੇ ਵਿੱਚ ਕੋਇਨ ਪੈਣਾ, ਫਿਰ ਕੋਇਨ ਪਾ ਕੇ ਜਿੱਥੇ ਜਿੱਥੇ ਉਹਨਾਂ ਦੀ ਡਾਇਰੈਕਸ਼ਨ ਗਈ, ਜੋ ਉਹਨਾਂ ਦੇ ਹੱਥ 'ਚ ਆ ਗਿਆ ਉਹਨਾਂ ਦਾ।
ਅੱਛਾ, ਉਹ ਚੱਕਣਾ ਆ JCB ਵਾਂਗੂ। ਓਕੇ, ਉਹ ਸਿੱਕਾ ਪੈਣਾ, ਜਿਹੜੇ ਗਿਫਟ ਲੈ ਗਿਆ ਉਹ ਲੈ ਗਿਆ, ਜਿਹੜੇ ਉਹ ਆਪਣੇ ਕੋਲ ਪੈਸੇ ਆ ਉਹ ਆਪਣੇ ਕੋਲੇ ਰਹਿ ਗਏ।
ਪੈਸੇ ਆਪਣੇ ਕੋਲ ਜੀ।
ਜੇ ਇਹਦੇ 'ਚ ਉੱਕੇ ਪੁੱਕੇ ਲੈ ਕੇ 300 ਰੁਪਈਆ ਵਾੜ ਦੇਣਾ ਜਵਾਕ।
ਇਹਦੇ ਕੋਲ ਜੋ ਸਾਰੀਆਂ ਐਕਟੀਵਿਟੀਆਂ ਦੇ ਵਿੱਚ ਹੈਗੀਆਂ, ਸਲਾਈਡਾਂ, ਟਨਲ ਹੋ ਗਈ, ਟਰੈਂਪਲਿਨ ਆ, ਵਾਲ ਕਲਾਈਮਬਿੰਗ ਹੋ ਗਈ। ਇਹਦੇ ਵਿੱਚ ਭਾਜੀ ਇਹਦੇ ਕਨਸੈਪਟ ਕੱਲਾ ਪੈਸੇ ਬਣਾਉਣ ਦਾ ਚਲੋ ਹੈਗਾ ਹੀ, ਉਹ ਤਾਂ ਐਂਡ ਆਫ ਦਾ ਡੇ ਜਿਹਨੇ ਵੀ ਕੰਮ ਕਰਨਾ ਪੈਸਿਆਂ ਲਈ ਕਰਨਾ। ਬੱਚਿਆਂ ਦੀ ਐਕਟੀਵਿਟੀ ਦੇਖੋ।
ਆਹ ਸੇ ਦੇਖ, ਆਹ ਸੇ ਆਏ ਯਾਰ, ਆਏ ਘਰੇ ਕਿੱਥੇ ਕਰਨਾ ਸੀ?
ਨਹੀਂ ਕਰ ਸਕਦਾ ਜੀ।
ਜਾਂ ਤਾਂ ਘਰੇ ਤੜੇ ਵੇ ਆ ਕਮਰੇ 'ਚ, ਜਾਂ ਸਕੂਲ ਵਾਲੀ ਬੱਸ 'ਚ, ਜਾਂ ਕਲਾਸਰੂਮ 'ਚ।
ਬਿਲਕੁਲ ਜੀ।
ਆ ਕੰਮ ਨਹੀਂ ਹੁੰਦਾ। ਆਹ ਲੈ ਇਹ ਲੈ ਲੈ ਯਾਰ, ਵਿਆਹਾਂ 'ਚ ਨਾ ਜਦੋਂ ਮੰਜੇ ਬਿਸਤਰੇ ਇਕੱਠੇ ਕਰਦੇ, ਸਰਾਣਿਆਂ ਨਾਲ ਲੜਦੇ ਹੁੰਦੇ ਸੀ ਆਪਾਂ, ਹਨਾ ਬਾਈ?
ਜੀ। ਹਾਂਜੀ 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 ਹਾਂਜੀ, ਚੇਤਾ ਚੇਤਾ, ਬਿਲਕੁਲ।
ਚੇਤਾ ਤੁਹਾਨੂੰ ਵਿਆਹਾਂ 'ਚ ਆਪਾਂ ਸਰਾਣਿਆਂ ਨਾਲ ਲੜਦੇ ਹੁੰਦੇ ਸੀ। ਆਹ ਦੇਖੋ ਸਰਾਣਿਆਂ ਵਾਲੀ ਗੇਮ ਚੱਲਦੀ ਆ, ਦੇਖੋ ਆਏਂ ਸਰਾਣੇ ਮਾਰਦੇ ਹੁੰਦੇ ਸੀ ਕਰਨੇ ਜਦੋਂ ਮੰਜੇ ਬਿਸਤਰੇ ਇਕੱਠੇ ਕਰਕੇ ਨਿਆਣੇ। ਆਹ ਦੇਖ,
ਉਹ ਪਿੱਛੇ ਕੰਪਰੈਸ਼ਰ ਵਾਲੀ ਗੰਨ ਨਾਲ ਖੇਡੀ ਜਾਂਦਾ ਛੋਟਾ।
ਉਹ ਦੇਖ, ਉਰੇ ਫੜਾ ਮੈਨੂੰ, ਫੜਾ ਮੈਨੂੰ, ਜਾਣ ਦੇ। ਇੱਥੇ ਜੁੱਤੇ ਲਾ ਕੇ ਜਾਣੇ ਬਾਈ?
ਹਾਂਜੀ, ਜੁੱਤੇ ਲਾ ਕੇ ਜਾਣੇ ਜੀ।
ਆਹ ਦੇਖੋ, ਆਹ ਲਓ। ਕਿਉਂ ਇੱਧਰਲੇ ਪਾਸੇ ਨਿਸ਼ਾਨੇ ਲਾਈ ਜਾਂਦਾ ਇੱਕ ਜਵਾਕ। ਉਹ ਸੇ, ਉਹ ਸੇ, ਅੱਛਾ ਐ ਨਿਸ਼ਾਨੇ ਲਾਉਂਦਾ। ਉਹ ਬੰਦੂਕ ਆ, ਫੌਜੀ ਬਣਾਦਾ ਜਵਾਕ।
ਹੈਲੋ।
ਇੱਧਰਲੇ ਪਾਸੇ ਐ ਚੜ੍ਹ ਕੇ ਜਾਂਦੇ ਆ, ਦੇਖੋ।
ਹਾਂਜੀ, ਡਨ ਆ ਗਿਆ ਜੀ।
ਤੁਹਾਡੀ ਆਵਾਜ਼ ਵਿੱਚ ਆਉਂਦੀ ਹੋਊ, ਤੁਹਾਡੀ ਆਵਾਜ਼ ਵਿੱਚ ਆਉਂਦੀ ਹੋਊ। ਮੈਂ ਕਿਹਾ ਤੁਹਾਡੇ ਮੈਕ ਲੱਗਿਆ ਵਾ ਨਾ, ਤੁਹਾਡੀ ਆਵਾਜ਼ ਵਿੱਚ ਆਉਂਦੀ ਹੋਊ।
ਓਕੇ ਓਕੇ।
ਕੋਈ ਗੱਲ ਤਾਂ ਨਹੀਂ ਬਾਹਲੀ ਸੀਕ੍ਰੇਟ ਕੀਤੀ?
ਨਹੀਂ ਜੀ ਨਹੀਂ।
ਨਹੀਂ ਤਾਂ ਮੈਂ ਕਿਹਾ ਕੱਟ ਦਿਆਂਗੇ ਵਿੱਚੋਂ।
ਨਹੀਂ ਨਹੀਂ, ਕੁਝ ਨਹੀਂ ਕੀਤਾ ਇੱਦਾਂ ਦਾ।
ਆਹੋ, ਕਈ ਵਾਰੀ ਆ ਉਹ ਆ ਬਾਈ ਜਿਹੜਾ ਆਪਾਂ ਫਿਲਮਾਂ ਦਿਖਾਉਂਦੇ ਹੁੰਦੇ ਆ, ਹਨਾ?
ਇਹ ਭਾਜੀ ਵਰਚੁਅਲ ਰਿਐਲਿਟੀ ਹੈ 9D।
ਹੂੰ
ਇਹ ਜਿਹੜੀ ਮਸ਼ੀਨ ਆ, ਇਹਨੇ ਤੁਹਾਨੂੰ ਜੰਨਤ ਵਿੱਚ ਹੀ ਲੈ ਜਾਣਾ। ਜੇ ਤੁਸੀਂ ਦੇਖਣਾ ਵੀ ਸੋਲਰ ਕਿੱਦਾਂ ਦਾ, ਤੁਹਾਡਾ ਡਿਪੈਂਡ ਕਰਦਾ ਤੁਹਾਡੀ ਲਾਈਕਿੰਗ ਕੀ ਹੈ। ਜੇ ਹੁਣ ਮੰਨ ਲਓ ਆਪਾਂ ਇਹਦੇ ਵਿੱਚ ਆਈਏ, ਸ਼ੁਰੂ ਤੋਂ ਮੈਂ ਤੁਹਾਨੂੰ ਦੱਸਦਾ, ਰੌਕ ਵਾਟਰਫਾਲ ਵੀ ਪਾਣੀ ਡਿੱਗਣ ਦਾ, ਕਈ ਵਾਰੀ ਪੱਥਰ ਵੀ ਤੁਹਾਡੇ ਤੇ ਪਤਾ ਨਹੀਂ ਕਿਹੜੇ ਵੇਲੇ ਆ ਕੇ ਡਿੱਗ ਜਾਣਾ।
ਹੂੰ ਹਾਂ,
ਹਾਂਜੀ, ਆਹ ਲੜਾਈ ਹੋਣੀ ਡਰੈਗਨ ਦੀ, ਆਹ ਜੰਗਲ ਦੇ ਵਿੱਚ ਡਾਇਨਾਸੌਰ ਆ, ਤੁਸੀਂ ਇਹਨਾਂ ਦੇ ਵਿੱਚ ਹੀ ਤੁਰੇ ਫਿਰਦੇ ਹੋ।
ਮੈਂ ਸਮਝ ਗਿਆ ਜੀ।
ਹਾਂਜੀ, ਇਹ ਤੁਹਾਨੂੰ ਬਾਕੀ ਦੁਨੀਆ ਨਾਲੋਂ ਤੋੜਦਾ ਵਾ।
ਆ ਸਪੇਸ 'ਚ ਉੱਠ ਜਾਣਾ।
ਹਾਂਜੀ, ਇਹ ਸਪੇਸ ਦੀ ਜਿਹੜਾ ਸਪੇਸ ਵਾਕ ਇੱਥੋਂ ਹੋ ਜਾਣੀ ਹੈ।
ਮਤਲਬ ਕਹਿਣ ਤੋਂ ਭਾਵ ਚਾਹੇ ਅਸੀਂ ਸਮੁੰਦਰ ਦੇ ਵਿੱਚ ਉਤਰਨਾ, ਚਾਹੇ ਸਪੇਸ 'ਚ ਜਾਣਾ, ਚਾਹੇ ਤੁਸੀਂ ਕੋਈ ਮਾਊਂਟ ਤੇ ਜਾਣਾ, ਚਾਹੇ ਅਸੀਂ ਡਾਇਨਾਸੌਰ ਦੇ ਜ਼ਮਾਨੇ 'ਚ ਜਾਣਾ, ਆ ਐਨਕਾਂ ਲੱਗ ਗਈਆਂ ਤਾਂ ਅਸੀਂ ਉੱਠ ਗਏ
ਬਿਲਕੁਲ ਜੀ ਜੀ, ਬਸ ਅਸੀਂ ਐਨਕਾਂ ਲਾ ਕੇ ਇੱਥੇ ਪ੍ਰੋਪਰ ਸੀਟ ਬੈਲਟ ਵੀ ਲਾਉਣੀ ਪੈਣੀ ਹੈ, ਕਿਉਂਕਿ ਜਦੋਂ ਇਹ 9 ਡਿਮੈਂਸ਼ਨ ਹੈ, 9D ਹੈ।
ਜੀ। ਹੂੰ
ਨਾਰਮਲ ਕੀ ਹੈ, ਲੋਕੀ ਕਹਿ ਦਿੰਦੇ ਜੋ ਪੁਰਾਣਾ ਮਾਡਲ 9D ਦਾ ਪੁਰਾਣੀ ਹੈ, ਵੱਡੇ ਸ਼ਾਪਿੰਗ ਸੈਂਟਰਾਂ ਵਿੱਚ ਵੀ।
ਜੀ
ਮੈਂ ਜਲੰਧਰ ਦੇਖ ਕੇ ਹੈਰਾਨ ਹੋ ਗਿਆ, ਉਹ ਕਹਿੰਦਾ 9D ਹੈ ਸਾਡੇ ਕੋਲ। ਮੈਂ ਕਿਹਾ 9D ਦਾ ਮਤਲਬ ਦੱਸ ਸਕਦਾ ਕੋਈ, 9D ਹੁੰਦਾ ਕੀ ਆ?
ਜੀ ਜੀ।
9 ਡਿਮੈਂਸ਼ਨਸ ਹੁੰਦੀਆਂ। ਇਹ 9D ਇਹ ਹੈ ਜੀ। ਇਹਦੇ ਵਿੱਚ ਜਦੋਂ ਤੁਸੀਂ ਬਹਿਣਾ, ਤੁਹਾਨੂੰ ਪ੍ਰੋਪਰ ਬੈਲਟ ਲਾਉਣੀ ਪੈਣੀ, ਨਹੀਂ ਤਾਂ ਇੱਕ ਦੋ ਛੋਟੇ ਵੀਰ ਆਪ ਈਵਨ ਕਿ ਛੋਟੀ ਉਮਰ ਦੇ ਨਹੀਂ ਸੀਗੇ, ਟੀਨ ਵੀ ਇੱਥੋਂ ਡਿੱਗੇ ਆ ਜੀ।
ਅੱਛਾ ਜੀ। ਮਤਲਬ ਜਿਹੜੇ ਆ ਮਾਈਕ ਵਗੈਰਾ ਇਹਨਾਂ ਨੇ এনवायरमेंਟ ਦੇਣਾ ਸਾਡੇ ਕੰਨਾਂ ਵਾਲੇ ਮਗਰਲੇ ਪਾਸੇ।
ਬਿਲਕੁਲ ਉੱਦਾਂ ਦਾ এনवायरमेਂਟ, ਉੱਦਾਂ ਦੀ ਸਾਊਂਡ ਹੋ ਜਾਣੀ ਹੈ, ਬਾਕੀ ਸਾਰਿਆਂ ਨਾਲੋਂ ਤੁਹਾਨੂੰ ਤੋੜ ਦੇਣਾ।
ਹੂੰ
ਆਹ ਜਿਹੜੀ ਹੈਗੀ ਹੈ ਮਸ਼ੀਨ, ਇਹਦੇ ਬਾਰੇ ਮੈਂ ਦੱਸਣਾ ਜ਼ਰੂਰ ਚਾਹੂੰਗਾ।
ਜੀ।
ਇਹ ਬੋਲਾਂ ਦਾ ਮੀਂਹ ਪੈਣਾ ਇਹਦੇ ਵਿੱਚ, ਜਦੋਂ ਕੋਇਨ ਪੈਣਾ ਨਾ, ਜਿਹੜਾ ਸਿੱਕਾ ਜਿਹੜਾ ਹੁਣ ਆਪਾਂ ਬਾਕੀਆਂ ਦਾ ਵੀ ਚਲਾਉਣਾ ਜਿਹੜਾ,
ਅੱਛਾ ਜੀ। ਹਾਂ ਹਾਂ, ਜਿਹੜਾ ਸਿੱਕਾ ਚੱਲਣਾ।
ਉਹਦੇ ਵਿੱਚ ਕੋਇਨ ਪਾ ਕੇ ਬੱਚੇ ਨੇ ਉੱਥੋਂ ਜੋ ਪ੍ਰੈਸ ਕਰਨਾ ਸਟਾਰਟ, ਇਹਦੇ ਵਿੱਚ ਨਾ ਬੋਲਾਂ ਦਾ ਭਾਜੀ ਲਗਾਤਾਰ ਮੀਂਹ ਪੈਣਾ।
ਅੱਛਾ ਜੀ
ਜਦੋਂ ਮੈਂ ਗੇਮ ਨੂੰ ਚੂਜ਼ ਕੀਤਾ ਸੀ, ਇਹਦਾ ਕਾਰਨ ਹੈ ਚੂਜ਼ ਕਿਉਂ ਕੀਤਾ ਇਹਨੂੰ, ਕਸਟਮਾਈਜ਼ ਕਰਾਇਆ ਵਾ।
ਜੀ।
ਬੱਚਿਆਂ ਨੇ ਜਿੰਨੀ ਐਕਟੀਵਿਟੀ ਕਰਨਗੇ, ਬੈਠਕਾਂ ਮਾਰ ਕੇ ਉਹਨਾਂ ਨੇ ਥੱਲਿਓਂ ਬੋਲਾਂ ਚੱਕ ਕੇ ਉਹਦੇ ਵਿੱਚ ਪਾਉਣੀਆਂ।
ਅੱਛਾ ਜੀ
ਜਿੰਨੀ ਜਲਦੀ ਪਾਉਣਗੇ ਉਨੇ ਉੱਥੇ ਪੁਆਇੰਟ ਵਧੀ ਜਾਣੇ ਆ। ਜੇ ਉਹਨਾਂ ਦੇ 85 ਪੁਆਇੰਟ ਹੋ ਗਏ, ਉਹਨਾਂ ਨੂੰ ਆਪਾਂ ਗਿਫਟ ਰੱਖਿਆ, ਹਰ ਚੀਜ਼ ਦੇ ਵਿੱਚ ਗਿਫਟ ਆ।
ਜੀ,
ਉਹ ਗਿਫਟ ਰੱਖਣ ਦਾ ਮਤਲਬ ਇਹ ਨਹੀਂ ਵੀ ਆਪਾਂ ਉਹਨਾਂ ਨੂੰ ਕੋਈ ਇਹ ਕੰਮ ਚਲਾਉਣਾ ਚਾਹੁੰਦੇ ਵੀ ਉਹ ਦਵਾ ਦਾ ਕੋਈ ਗਿਫਟ ਵੀ ਹੋਊਗਾ ਸਟੱਡੀ ਬੇਸਡ।
ਠੀਕ ਆ। ਹੂੰ
ਪੈਨਸਲਾਂ ਹੋ ਜਾਣਗੀਆਂ, ਜਮੈਟਰੀ ਬਾਕਸ ਹੋ ਗਿਆ, ਕੋਈ ਈਵਨ ਕਿ ਸਕੂਲ ਬੈਗ ਵੀ ਇੱਕ ਦੋ ਬੱਚੇ ਲੈ ਗਏ ਜਿਹੜੇ ਜ਼ਿਆਦਾ ਐਕਟਿਵ ਸੀਗੇ ਰੈਗੂਲਰਲੀ।
ਵਾਹ।
ਜੇ 90 ਬੋਲ ਕੋਈ ਪਾ ਜਾਵੇ ਇੱਥੋਂ ਚੱਕ ਕੇ, ਉਹ ਡਿਪੈਂਡ ਕਰਦਾ ਕਿੰਨਾ ਫੁਰਤੀਲਾ ਉਹ।
ਹੂੰ
ਅਗੇਨ ਫਿਰ ਇਹ ਜਦੋਂ ਫੋਨ ਛੱਡਣਾ, ਘਰੋਂ ਬਾਹਰ ਨਿਕਲਣਾ, ਉਦੋਂ ਹੀ ਕੁਝ ਹੋਣਾ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਕਮਾਲ ਯਾਰ। ਜੇ ਕਿਸੇ ਨੇ ਫਰੈਂਚਾਈਜ਼ੀ ਲੈਣੀ ਆ ਨਾ ਬਾਈ ਹੁਣਾਂ ਤੋਂ, ਜੇ ਕਿਸੇ NRI ਨੇ ਸੁਪਨਾ ਪੂਰਾ ਕਰਨਾ ਇੱਧਰਲੇ ਪਾਸੇ ਪੈਸੇ ਕਮਾਉਣ ਦਾ, ਤਾਂ ਆਹ ਸੱਜਣ ਤੁਹਾਡੇ ਕੋਲੇ ਖੜਾ। ਜੇ ਤੁਸੀਂ ਸੁਪਨਾ ਪੂਰਾ ਕਰਨਾ ਇਹੋ ਜਿਹੇ ਜਵਾਕ ਖੜਾਉਣ ਦਾ, ਤਾਂ ਵੀ ਇਹ ਵੀਰ ਤੁਹਾਡੇ ਕੋਲੇ ਖੜਾ। ਇਹ ਖੜਾ ਭੋਗਪੁਰ, ਬਾਕੀ ਦੇ ਕਿਹੜੇ ਕਿਹੜੇ ਸ਼ਹਿਰ ਆ ਜੀ?
ਭੋਗਪੁਰ ਆ ਜੀ, ਫਿਰ ਦੂਜਾ ਟਾਂਡਾ ਵਾ, ਤੀਜਾ ਬਟਾਲਾ।
ਭੋਗਪੁਰ, ਟਾਂਡਾ ਤੇ ਬਟਾਲਾ ਵਾਲੇ ਤਾਂ ਜਵਾਕਾਂ ਜੱਲਿਆਂ ਵਾਲੇ ਨੋਟ ਕਰ ਲਓ ਨੰਬਰ, ਹਨਾ ਬਾਈ?
ਬਿਲਕੁਲ ਜੀ, ਕੰਗਾਰੂ ਫਨ ਜ਼ੋਨ, ਕੰਗਾਰੂ ਨਾਂ ਆਪਾਂ ਆਸਟ੍ਰੇਲੀਆ ਤੋਂ ਅਡਾਪਟ ਕੀਤਾ।
ਹਾਂ, ਆਸਟ੍ਰੇਲੀਆ ਨਹੀਂ ਛੱਡਿਆ ਕਿਉਂਕਿ ਉੱਥੋਂ ਦੇ ਪੈਸੇ ਨਾਲ ਬਣਿਆ।
ਜੇ ਉੱਥੋਂ ਰੋਟੀ ਖਾਧੀ ਨਾ ਉੱਥੇ ਇੰਨੇ ਸਾਲ ਆਪਾਂ, ਫਿਰ ਉੱਥੋਂ ਛੱਡਣਾ ਨਹੀਂ ਸੀ ਉਹਨੂੰ।
ਹਾਂ, ਛੱਡਣਾ ਨਹੀਂ।
ਫਾਰਮ ਵੀ ਕੰਗਾਰੂ ਹੀ ਆ।
ਬਸ ਉਹ ਤਾਂ ਨਹੀਂ ਛੱਡਿਆ। ਤੇ ਬਾਕੀ ਦਾ ਸੱਜਣੋ, ਜੇ ਕਿਸੇ ਵੀ ਸੱਜਣ ਨੇ ਸੰਪਰਕ ਕਰਨਾ ਵੀਰ ਨਾਲ ਤੇ ਨੰਬਰ ਨੋਟ ਕਰ ਲਓ, ਜੇ ਜਵਾਕ ਨਿਆਣੇ ਲਿਆਉਣੇ ਆ ਤਾਂ ਵੀ, ਤੇ ਜੇ ਕਿਸੇ ਨੇ ਫਰੈਂਚਾਈਜ਼ੀ ਲੈਣੀ ਆ ਤਾਂ ਵੀ।